ਮੇਰਾ ਨਾਮ ਸੰਜੀਵ ਕੁਮਾਰ ਤੁਲੀ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਕੰਪਿਊਟਰ ਫੈਕਲਟੀ ਦੀਆਂ ਸੇਵਾਵਾਂ ਨਿਭਾ ਰਿਹਾ ਹਾਂ ਅਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਵਿਭਾਗ ਵਿੱਚ ਵਧੀਆ ਸੇਵਾਵਾਂ ਦੇਣ ਕਰਕੇ, ਸਮਾਜ ਨੂੰ ਸੇਧ ਦੇਣ ਕਰਕੇ ਅਤੇ ਹੋਰ ਜਿਹੜੀਆਂ ਐਕਸਟਰਾ ਐਕਟੀਵਿਟੀ ਜਿਹੜੀਆਂ ਬਤ ਬਤੌਰ ਜਿਹੜੀਆਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਦੇਣ ਕਰਕੇ ਮੈਨੂੰ ਪੰਜਾਬ ਸਰਕਾਰ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਅਵਾਰਡ ਨਾਲ ਨਵਾਜਿਆ। ਮੈਂ ਬਹੁਤ ਬਹੁਤ ਸ਼ੁਕਰੀਆ ਮਾਨਯੋਗ ਮੁੱਖ ਮੰਤਰੀ ਜੀ ਦਾ, ਮਾਨਯੋਗ ਸਿੱਖਿਆ ਮੰਤਰੀ ਜੀ ਦਾ ਅਤੇ ਸਾਡੇ ਜਿਹੜੇ ਆ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਜੀ ਦਾ।
ਕੀ ਕੀ ਪ੍ਰਾਪਤੀਆਂ ਆਈਆਂ ਨੇ ਬੱਚਿਆਂ ਨੂੰ ਤਾਂ ਕਿਹੜੇ ਕਿਹੜੇ ਕੋਰਸ ਕਰਵਾ ਚੁੱਕੇ ਆਪਣੇ ਤੌਰ ਤੇ?
ਸਰ, ਜੇ ਮੈਂ ਪ੍ਰਾ- ਪ੍ਰਾਪਤੀਆਂ ਦੀ ਗੱਲ ਕਰਾਂ ਤਾਂ ਇੰਟਰਨੈਸ਼ਨਲ ਲੈਵਲ ਦੇ ਵਿੱਚ ਮੈਂ ਬੱਚਿਆਂ ਦਾ ਐਕਸਪੋਜ਼ਰ ਡੇਢ ਸੌ ਤੋਂ ਵੱਧ ਜਿਹੜੇ ਆ ਬੱਚੇ ਜਿਹੜੇ ਆ ਇੰਟਰਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਵਿਦ ਸਕਾਲਰਸ਼ਿਪ, ਲੱਖਾਂ ਰੁਪਏ ਦੀ ਸਕਾਲਰਸ਼ਿਪ ਜਿਹੜੀ ਉਹ ਲੈ ਚੁੱਕੇ ਨੇ। ਦੋ ਹਜ਼ਾਰ ਤੋਂ ਵੱਧ ਬੱਚੇ ਨੂੰ ਗਾਈਡ ਕਰਕੇ ਉਹਨਾਂ ਨੂੰ ਇੰਜੀਨੀਅਰ, ਡਾਕਟਰ ਅਤੇ ਵੱਖ ਵੱਖ ਹੋਰ ਟੈਕਨੀਕਲ ਕੋਰਸਾਂ 'ਚ, ਪ- ਪੁਲਿਸ ਲਾਈਨ 'ਚ ਆਰਮੀ ਅਫਸਰ ਜਿਹੜੇ ਆ ਉਹਨਾਂ ਨੂੰ ਗਾਈਡ ਕਰਕੇ ਉਹ ਬਣਾ ਚੁੱਕਾ ਅਤੇ ਬਾਕੀ ਜਿਹੜੇ ਆ ਲਗਾਤਾਰ ਹੀ ਮੇਰੀ ਕੋਸ਼ਿਸ਼ ਜਿਹੜੀ ਆ ਉਹ ਜਾਰੀ ਹੈ।
ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਹੈ?
ਸਰ, ਪੰਜਾਬ ਸਿੱਖਿਆ ਵਿਭਾਗ ਪੰਜਾਬ ਦੇ ਨਾਲ ਮਿਲ ਕੇ ਅਤੇ ਤੇਰ੍ਹਾਂ ਕੰਟਰੀਆਂ ਦੇ ਵਿੱਚ ਮੈਂ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਲਈ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ ਅਤੇ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਇਹਦੇ ਵਿੱਚ ਮੁੱਖ ਕੰਟਰੀਆਂ ਨੇ ਅਤੇ ਉਹਦੇ ਵਿੱਚ ਜਿਹੜੀਆਂ ਪੰਜਾਬੀ ਮੂਲ ਜਿਹੜੇ ਬੰਦੇ ਆ, ਜਿਹੜੇ ਡਾਕਟਰ, ਇੰਜੀਨੀਅਰ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਨਾਲ ਜੁੜਦੇ ਆ ਜਾਂ ਉੱਥੇ ਵਪਾਰ ਕਰ ਰਿਹਾ ਜਾਂ ਉੱਥੇ ਸਟੱਡੀ ਕਰ ਰਿਹਾ, ਉਹਨਾਂ ਦੇ ਥ- ਉਹਨਾਂ ਨਾਲ ਕੰਟੈਕਟ ਕੀਤਾ ਜਾ ਰਿਹਾ ਅਤੇ ਫਿਰ ਉਹਨਾਂ ਦੇ ਥਰੂ ਉੱਥੇ ਸਾਈਨ ਬੋਰਡ ਲਗਾਏ ਜਾ ਰਹੇ ਆ। ਉਹ ਪੰਜਾਬੀ ਭਾਸ਼ਾ ਜਿਹੜੀ ਆ ਉਹ ਉੱਪਰ ਸਾਈਨ ਬੋਰਡ ਦੇ ਬਿਲਕੁਲ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਉੱਪਰ ਲਗਾਈ ਜਾਏ ਅਤੇ ਬਾਕੀ ਜਿਹੜੀਆਂ ਭਾਸ਼ਾਵਾਂ ਥੱਲੇ ਥੱਲੇ ਕੀਤੀਆਂ ਜਾਣ ਅਤੇ ਪੰਜਾਬੀ ਜਿਹੜੇ ਆ ਮੂਲ ਦੇ ਜਿਹੜੇ ਜੋ ਉੱਥੇ ਲੋਕ ਹੈ ਜੋ ਉੱਥੇ ਵਸ ਚੁੱਕੇ ਨੇ, ਪਰਮਾਨੈਂਟਲੀ ਵਸ ਚੁੱਕੇ ਨੇ, ਅਤੇ ਉਹਨਾਂ ਦੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹਨਾਂ ਦੇ ਆਪਣੇ ਬੱਚਿਆਂ ਦੇ ਨਾਲ ਘਰ ਦੇ ਵਿੱਚ ਪੰਜਾਬੀ ਜ਼ਰੂਰ ਬੋਲਣ, ਕਿਉਂਕਿ ਜੇ ਉਹ ਪੰਜਾਬੀ ਬੋਲਣਗੇ ਤਾਂ ਉਹ ਪੰਜਾਬੀ ਨਾਲ ਜੁੜਨਗੇ ਅਤੇ ਜੇ ਪੰਜਾਬੀ ਨਾਲ ਜੁੜਨਗੇ ਤਾਂ ਪੰਜਾਬ ਨਾਲ ਜੁੜਨਗੇ ਅਤੇ ਪੰਜਾਬ ਪੰਜਾਬੀਅਤ ਦੀ ਸੇਵਾ ਕਰਨਗੇ।
ਕਿੰਨੇ ਬੱਚੇ ਹੁਣ ਤੱਕ ਜਿਹਨਾਂ ਨੂੰ ਕੋਰਸ ਕਰਵਾ ਚੁੱਕੇ ਤੇ ਕਿੱਥੇ ਕਿੱਥੇ ਸੈੱਟ ਕੀਤੇ ਹੈਗੇ ਬੱਚੇ?
ਸਰ, ਲਗਭਗ ਜੇ ਡੇਢ ਸੌ ਤੋਂ ਵੱਧ ਇੰਟਰਨੈਸ਼ਨਲ ਲੈਵਲ 'ਤੇ ਆ ਅਤੇ ਦੋ ਹਜ਼ਾਰ ਦੇ ਲ- ਕਰੀਬ ਲਗਭਗ ਜਿਹੜੇ ਆ ਬੱਚੇ ਆ ਉਹ ਪੰਜਾਬ ਸਟੇਟ ਅਤੇ ਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਨੂੰ ਤਿਆਰੀ ਕਰਵਾ ਕੇ, ਗਾਈਡ ਕਰਵਾ ਕੇ ਉਹਨਾਂ ਨੂੰ ਕੋਰਸ ਕਰਵਾ ਚੁੱਕੇ ਆ ਅਤੇ ਉਹਦੇ ਵਿੱਚ ਲਗਾਤਾਰ ਬੱਚੇ ਜਦੋਂ ਕੋਰਸ ਕਰ ਰਹੇ ਨੇ ਅਤੇ ਉੱਚ ਉਪਲਬਧੀਆਂ 'ਤੇ ਹਾਸਲ ਕਰ ਰਹੇ ਆ, ਜੋਬ ਹਾਸਲ ਕਰ ਰਹੇ, ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਜਾ ਰਹੇ ਨੇ, ਪੰਜਾਬ ਗੌਰਮੈਂਟ ਦੇ ਵਿੱਚ ਜਾ ਰਹੇ ਨੇ, ਸੈਂਟਰ ਗੌਰਮੈਂਟ ਦੇ ਵਿੱਚ ਜਾ ਰਹੇ ਨੇ ਅਤੇ ਵੱਖ ਵੱਖ ਲੈਵਲ 'ਤੇ ਜਿਹੜਾ ਕੰਪੀਟੀਸ਼ਨ ਕਲੀਅਰ ਕਰ ਰਹੇ ਨੇ।
ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਪੰਜਾਬ ਬਾਹਰ ਦਾ ਰੁਖ ਨਾ ਕਰੇ, ਉਸ ਨੂੰ ਲੈ ਕੇ ਕੀ ਕੁਝ ਕੀਤਾ ਜਾ ਰਿਹਾ ਤੇ ਜਾਂ ਕੀ ਅਪੀਲ ਹੈਗੀ ਹੈ?
ਸਰ, ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਜੋ ਮੈਂ ਪਰਸਨਲ ਫੀਲ ਕਰਦਾ ਕਿ ਉਹਨਾਂ ਨੂੰ ਇੱਕ ਕਾਉਂਸਲਿੰਗ ਦੀ, ਗਾਈਡਲਾਈਨ ਦੀ ਜਿਹੜੀ ਆ ਉਹ ਲੋੜ ਹੈ, ਕਿਉਂਕਿ ਜੇ ਆਪਾਂ ਬੱਚੇ ਨੂੰ ਕਾਉਂਸਲਿੰਗ ਕਰਦੇ ਹਾਂ, ਗਾਈਡਲਾਈਨ ਕਰਦੇ ਹਾਂ, ਉਹਨੂੰ ਰਾਹ ਦਿਖਾਉਂਦੇ ਹਾਂ, ਕਿਉਂਕਿ ਬੱਚਾ ਜਦੋਂ ਸਿੱਖਦਾ ਸਭ ਤੋਂ ਵੱਧ ਆਪਣੇ ਆਲੇ ਦੁਆਲੇ ਤੋਂ ਸਿੱਖਦਾ ਅਤੇ ਆਪਣੇ ਹਮ ਉਮਰ ਤੋਂ ਸਿੱਖਦਾ, ਖਾਣ ਪੀਣ, ਰਹਿਣ ਬਹਿਣ ਸਹਿਣ, ਜਦੋਂ ਉਹ ਕੋਈ ਚੀਜ਼ ਇੱਦਾਂ ਦੀ ਦੇਖ ਲੈਂਦਾ, ਪ੍ਰਭਾਵਿਤ ਹੋ ਜਾਂਦਾ ਕਿ ਇਹ ਆਪਾਂ ਜਿਹੜੀ ਆ ਉਹ ਘੱਟ ਐਜੂਕੇਸ਼ਨ ਪ੍ਰਾਪਤ ਕਰਨ ਦੇ ਬਾਵਜੂਦ ਉਹ ਚਾਹੁੰਦਾ ਕਿ ਮੈਂ ਬਾਹਰ ਜਾਵਾਂ ਅਤੇ ਬਾਹਰ ਜਾ ਕੇ ਜਿਹੜੇ ਆ ਉਹ ਪੈਸੇ ਕਮਾਵਾਂ। ਅਤੇ ਬਟ ਜੇ ਉਹਨਾਂ ਨੂੰ ਗਾਈਡ ਕੀਤਾ ਜਾਏ ਕਿ ਤੁਸੀਂ ਇੱਥੇ ਰਹਿ ਕੇ ਬਾਹਰ ਲੇਬਰ ਦੇ ਰੂਪ 'ਚ ਜਾਣਾ ਨਹੀਂ ਆ, ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਉੱਚ ਸਿੱਖਿਆ ਵਾਸਤੇ ਜਾਓ, ਕੰਪੀਟੀਸ਼ਨ ਵਾਸਤੇ ਜਾਓ, ਤਾਂ ਜੋ ਤੁਹਾਡਾ ਮਾਨ ਸਨਮਾਨ ਜਿਹੜਾ ਉਹ ਬਣਿਆ ਰਹੇ। ਅਤੇ ਇਸ ਕਰਕੇ ਬੱਚਿਆਂ ਨੂੰ ਗਾਈਡ ਕਰਨ ਦੀ ਬਹੁਤ ਲੋੜ ਆ, ਕਾਉਂਸਲਿੰਗ ਦੀ। ਬੱਚਿਆਂ ਨੂੰ ਲਗਾਤਾਰ ਛੇਵੀਂ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਜੇ ਆਪਾਂ ਬੱਚੇ ਦੀ ਕਾਉਂਸਲਿੰਗ ਕਰ ਦਿੰਦੇ ਹਾਂ, ਤਾਂ ਮੈਨੂੰ ਨਹੀਂ ਉਮੀਦ ਕੋਈ ਬੱਚਾ ਜੇ ਇਹ ਸੋਚੇਗਾ ਕਿ ਮੈਂ ਪਲੱਸ ਟੂ ਬਾਹਰ ਜਾਣਾ ਜੀ, ਬਾਹਰ ਜਾ ਕੇ ਲੇਬਰ ਕਰਨੀ ਹੈ ਜੀ, ਪੈਸੇ ਕਮਾਉਣੇ। ਬੱਚਾ ਸੋਚੇਗਾ ਮੈਂ ਬਾਹਰ ਜਾ ਕੇ ਉੱਚ ਸਿੱਖਿਆ ਹਾਸਲ ਕਰਨੀ ਹੈ ਜਾਂ ਮੈਂ ਇੱਥੇ ਰਹਿ ਕੇ ਉੱਚ ਸਿੱਖਿਆ ਹਾਸਲ ਕਰਨੀ ਆ, ਉਸ ਤੋਂ ਬਾਅਦ ਮੈਂ ਅਫਸਰ ਬਣਨਾ ਅਤੇ ਵੱਡਾ ਅਫਸਰ ਬਣਨਾ। ਅਤੇ ਵੱਡੇ ਅਫਸਰ ਦੇ ਵਿੱਚ ਪੀ ਪੀ ਐਸ ਸੀ ਆਉਂਦੇ ਆ, ਯੂ ਪੀ ਐਸ ਸੀ ਹੁੰਦੇ ਆ, ਆਈ ਏ ਐਸ ਹੁੰਦੇ ਆ, ਅਤੇ ਬੱਚੇ ਕਰ ਸਕਦੇ ਆ। ਬੱਚੇ ਬੱਚੇ 'ਚ ਕੈਲੀਬਰ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਸਿਰਫ ਉਹਨਾਂ ਨੂੰ ਗਾਈਡਲਾਈਨ ਦੀ ਲੋੜ ਹੈ ਅਤੇ ਚੰਗੀ ਜਿਹੜੀ ਸਿੱਖਿਆ ਜਿਹੜੀ ਆ, ਕੁਆਲਿਟੀ ਦੀ ਸਿੱਖਿਆ ਜਦੋਂ ਆਪਾਂ ਬੱਚਿਆਂ ਨੂੰ ਦਾਂਗੇ ਤਾਂ ਮੈਨੂੰ ਲੱਗਦਾ ਬੱਚੇ ਜ਼ਰੂਰ ਗ੍ਰਹਿਣ ਕਰਨਗੇ।